ਗੱਲ ਇਹ ਹੋਈ ਹੈ ਜੀ, ਅੱਜ ਤੋਂ ਮਹੀਨਾ ਕੁ ਪਹਿਲਾਂ ਦੀ ਗੱਲ ਆ, ਡੇਢ ਦੋ ਮਹੀਨੇ ਪਹਿਲਾਂ ਦੀ ਗੱਲ ਆ, ਡੇਢ ਕੁ ਮਹੀਨਾ ਹੋ ਗਿਆ ਜੀ, ਵੀ ਇਹ ਇੱਥੋਂ ਜੰਮੂ ਬਸਤੀ ਚੋਂ ਕਿਸੇ ਦੀ ਕੁੜੀ ਕੱਢ ਕੇ ਲੈ ਗਿਆ ਸੀਗਾ ਜੀ ਤੇ ਇਹਨੇ ਉਹਦੇ ਨਾਲ ਵਿਆਹ ਕਰਾ ਲਿਆ ਸੀਗਾ ਜੀ। ਉਹ ਇੱਥੋਂ ਦੀ ਦੋਹਤੀ ਆ।
ਕੁੜੀ ਰਜਾਮੰਦੀ ਸੀ?
ਹਾਂਜੀ, ਰਜਾਮੰਦੀ ਸੀ।
ਠੀਕ ਹੈ।
ਕੁੜੀ ਦੀ ਵੀ ਰਜਾਮੰਦੀ ਸੀ। ਕੁੜੀ ਦੀ ਮਾਂ ਵੀ ਪਹਿਲਾਂ ਤਾਂ ਮੰਨ ਲਾ ਰਜਾ 'ਚ ਹੀ ਸੀਗੀ ਤੇ ਬਾਅਦ 'ਚ ਉਹਨਾਂ ਘਰੇ ਨਵੇਂ ਬਦਮਾਸ਼ ਉੱਠੇ ਜੀ ਅੱਜ ਕੱਲ੍ਹ, ਤੇ ਉਹਨਾਂ ਦੇ ਘਰੇ ਬੈਠੇ ਰਹਿੰਦੇ, ਉਹਦੀ ਮਾਂ ਕੋਲ ਉਹਦੀ ਕੋਲ ਬੈਠੇ ਰਹਿੰਦੇ ਜੀ। ਫਿਰ ਇਹਨਾਂ ਨੇ ਵਿਆਹ ਕਰਾ ਲਿਆ ਸੀ। ਇਹਨਾਂ ਨੂੰ ਅਸੀਂ ਕਿਹਾ ਵੀ ਇਹ ਸਾਡੀ ਕਹਿੰਦੇ ਕੁੜੀ ਮੋੜ ਦਿਓ, ਅਸੀਂ ਇੱਥੇ ਬੁਲਾ ਲਿਆ ਜੀ ਇਹਨੂੰ। ਉਹ ਕੁੜੀ ਇਹ ਕੰਮ ਨਹੀਂ ਹੋਣ ਦਿੰਦੀ ਸੀ। ਉਹ ਕਹਿੰਦੀ ਮੈਂ ਨਹੀਂ ਜਾਣਾਗਾ ਉਹਨਾਂ 'ਚ, ਉਹਨਾਂ 'ਚ ਮੈਂ ਨਹੀਂ ਜਾਣਾਗਾ, ਨਹੀਂ ਜਾਣਾਗਾ। ਕੁੜੀ ਆਹੀ ਗੱਲ ਕਰਦੀ ਰਹੀ ਹੈ ਜੀ ਤੇ ਅਸੀਂ ਫੇਰ ਵੀ ਉਸ ਕੁੜੀ ਨੂੰ ਉਹਨਾਂ ਦੇ ਮਾਪਿਆਂ ਨਾਲ ਤੋਰਤਾ ਜੀ ਥਾਣੇ ਬੁਲਾ ਕੇ।
ਅੱਜ ਕੀ ਹੋਇਆ?
ਉਦੋਂ ਤਾਂ ਕਹਿੰਦੇ ਰੀਤੂ ਨਾਲ ਸਾਡਾ ਕੋਈ ਰੌਲਾ ਨਹੀਂ ਹੈ ਜੀ। ਫਿਰ ਬਾਅਦ 'ਚ ਇਹ ਰੀਤੂ ਨੂੰ ਉਹਨਾਂ ਨੇ, ਇਹਨਾਂ ਨੇ ਕੁੜੀ ਦਾ ਵਿਆਹ ਕਰਤਾ ਜੀ। ਉਹਨੇ ਦਿਨ ਅਸੀਂ ਰੀਤੂ ਨੂੰ ਘਰੇ ਨਹੀਂ ਵੜਨ ਦਿੱਤਾ ਜੀ।
ਅਗਾਂਹ ਕਰਤਾ ਕੁੜੀ ਦਾ ਵਿਆਹ? ਕੁੜੀ ਦਾ ਵਿਆਹ ਉਹਨਾਂ ਨੇ ਅਗਾਂਹ ਕਰਤਾ?
ਹਾਂਜੀ, ਗਾਂਹ ਕਰਤਾ ਜੀ।
ਅੱਜ ਫਿਰ ਇਹਨੂੰ ਕਿਉਂ ਕੁੱਟਿਆ ਜੀ?
ਅੱਜ ਇਹਦੇ ਫੇਰ ਗਲ ਪੈ ਗਏ ਜੀ। ਬਸ ਉਹੀ ਰੰਜਿਸ਼ ਹੈ ਜੀ, ਹੋਰ ਤਾਂ ਕੋਈ ਰੌਲਾ ਹੀ ਨਹੀਂ ਸਾਡਾ ਇਹਨਾਂ ਨਾਲ।
ਕਿੰਨੇ ਕੁ ਜਣੇ ਸੀਗੇ?
ਇਹ ਜੀ ਪੰਜ ਮੋਟਰਸਾਈਕਲਾਂ ਤੇ ਆਏ ਸੀਗੇ ਜੀ।
ਕੁੱਟਿਆ ਕਿੱਥੇ ਜੀ ਉਹਨਾਂ ਨੇ?
ਸੀਡ ਫਾਰਮ ਲక్ష్ਮੀ ਭਾਦੂ ਦੇ ਗਡਾਊਨਾਂ ਦੇ ਪਿਛਲੇ ਪਾਸੇ ਗਲੀ ਹੈਗੀ ਆ, ਉੱਥੇ ਕਿਸੇ ਬੇਲੀ ਕੋਲੇ ਬੈਠਾ ਸੀਗਾ ਜੀ ਇਹ।
ਲੈ ਕੇ ਕੌਣ ਆਇਆ ਇਹਨਾਂ ਨੂੰ ਹਸਪੀਟਲ ਫਿਰ?
ਲੈ ਕੇ ਉੱਥੋਂ ਦੇ ਵਾਸੀ ਜਿਹੜੇ ਵੀ ਸੀਗੇ ਕੋਈ ਮੰਨ ਲਾ।
ਅੱਜ ਮੇਰੇ ਮੁੰਡੇ ਤੇ ਕਾਰਵਾਈ ਉਹਨੇ ਪਵਾਤੀ।
ਕਿੰਨੇ ਜਣੇ ਸੀ, ਕਿੱਥੇ ਮਾਰਿਆ ਇਹਨੂੰ ਜੀ?
20-25 ਜਣੇ ਸੀਗੇ। ਸੀਟ ਫਾਰਮ ਦੇ ਵਿੱਚ
ਨਹੀਂ, ਇੰਨਾ ਕੀ ਰੰਜਿਸ਼ ਕੀ ਸੀ ਜਦੋਂ ਕੁੜੀ ਨਾਲ ਪੰਚਾਇਤ ਹੋ ਕੇ ਕੁੜੀ ਨੂੰ ਭੇਜ ਹੀ ਦਿੱਤਾ ਗਿਆ ਸੀਗਾ?
ਥਾਣੇ ਦੇ ਵਿੱਚ ਮੋੜੀ ਸੀ ਅਸੀਂ।
ਹਾਂਜੀ।
ਹਾਂਜੀ, ਫਿਰ ਪਤਾ ਨਹੀਂ ਕਿਉਂ ਨੇ ਬਸ ਲਾਗ ਡਾਟ ਸਾਡੇ ਘਰ ਦੇ ਜੀਆਂ ਨੂੰ, ਮੇਰੇ ਘਰ ਵਾਲੇ ਨੂੰ ਵੀ ਮਾਰ ਗਏ ਸੀਗੇ, ਵੱਢ ਟੁੱਕ ਗਏ ਸੀ ਸਾਡਾ ਘਰ, ਗੇਟ ਗੂਟ ਉਦੋਂ ਹੀ ਜਿੱਦੇ ਕੁੜੀ ਨੂੰ ਅਸੀਂ ਵਾਪਸ ਮੋੜਿਆ ਉਹਦੇ।
ਉਹ ਕਦੋਂ ਦੀ ਗੱਲ ਹੈ ਜੀ? ਅੱਛਾ, ਅੱਜ ਫਿਰ ਤੁਹਾਡੇ ਮੁੰਡੇ ਨੂੰ ਮਾਰਿਆ ਉਹਨਾਂ ਨੇ?
ਹਾਂਜੀ, ਤੇ ਅੱਜ ਫਿਰ ਮੇਰੇ ਮੁੰਡੇ ਨੂੰ ਮਾਰਿਆ।
ਕਿੱਧਰ ਚੋਟਾਂ ਆਈਆਂ?
ਉਹਦੇ ਸਾਰੇ ਸਰੀਰ ਤੇ ਹੀ ਆਪਾਂ ਹੱਥ ਪੈਰ ਸਾਰੇ ਵੱਢ ਤੇ ਉਹਨੂੰ ਸਾਰੇ ਸਰੀਰ
ਇਹ ਕਦੋਂ ਦੀ ਗੱਲ ਹੈ ਜਦੋਂ ਵਿਆਹ ਕਰਾ ਭਜਾ ਕੇ ਲੈ ਗਿਆ ਸੀ?
ਭਜਾ ਕੇ ਲੈ ਗਿਆ ਸੀ। ਇਹਨੂੰ ਆ ਗਈ ਆਪਣੇ 21 ਤਰੀਕ ਸੀਗੀ ਉਹਦੇ ਪਿਛਲੇ ਮਹੀਨੇ ਦੀ 21 ਤਰੀਕ।
ਥੋੜੇ ਦਿਨ ਹੀ ਹੋਏ ਆ ਮਤਲਬ ਅੱਜ।
ਰਹਿੰਦੇ ਕਿੱਧਰ ਹੈ, ਰਹਿੰਦੇ ਕਿੱਧਰ ਹੋ ਤੁਸੀਂ?
ਹਾਂਜੀ, ਅਸੀਂ ਰਹਿੰਦੇ ਆ ਪੰਜ ਪੀਰ ਤੇ। ਕੁੜੀ ਸੀ ਜੀ ਅੱਬੂ ਬਸਤੀ ਦੀ।
ਪੰਜ ਪੀਰ ਤੇ। ਅੱਛਾ, ਕੁੜੀ ਜੰਮੂ ਬਸਤੀ ਦੀ।
ਹਾਂਜੀ, ਇਹ ਇੱਥੇ ਆਪਣੇ ਸੀਡ ਫਾਰਮ ਸਾਡੇ ਰਿਸ਼ਤੇਦਾਰਾਂ ਦੇ ਘਰੇ ਸੀਗਾ।
ਤੇ ਘਟਨਾ ਕਿੱਥੇ ਹੋਈ ਹੈ ਜਿਹੜੀ ਕੁੱਟਿਆ ਨਾ? ਸੀਡ।
ਸਰ, ਇੱਕ ਪੇਸ਼ੈਂਟ ਦਾ ਨਾਮ ਵਿਜੇ ਕੁਮਾਰ ਹੈਗਾ, ਸੀਡ ਫਾਰਮ ਦਾ ਹੈਗਾ ਸਰ। ਇਹ ਲੜਾਈ ਹੋਈ ਹੈ ਕੋਈ ਤੇ ਆਪਣੇ ਘੰਟੇ ਪਹਿਲਾਂ ਹੋਈ ਸੀ ਤੇ ਆਪਣੇ ਕੋਲ ਆਏ, ਆਪਾਂ ਫਸਟ ਏਡ ਦੇ ਕੇ ਤੇ ਇਹਨੂੰ ਰੈਫਰ ਕਰਤਾ ਜੀ। ਮਲਟੀਪਲ ਸਰ, ਮਲਟੀਪਲ ਇੰਜਰੀ ਹੈਗੀ, ਬਹੁਤ ਇੰਜਰੀ ਹੈਗੀ ਇਹਦੇ, ਇਸ ਕਰਕੇ ਇਹਨੂੰ ਰੈਫਰ ਕੀਤਾ ਹੈ।
ਸੱਟਾਂ ਕਿਸ ਤਰ੍ਹਾਂ ਦੀਆਂ ਹੈ ਜੀ?
ਵੱਢੇ ਹੋਇਆ ਇਹਨੂੰ ਚੰਗੀ ਤਰ੍ਹਾਂ।
ਕਿ ਸਿਰ 'ਚ ਕਿੰਨੇ ਕੁ ਟਾਂਕੇ ਆਏ ਨੇ ਜੀ?
ਸਰ 'ਚ ਸਰ ਕਾਫੀ ਟਾਂਕੇ ਹੈਗੇ, ਹੱਥ ਦੇ ਵੀ ਇੰਜਰੀ ਹੈਗੀ ਹੈ ਸਰ।
ਤੇ ਰੈਫਰ ਕਰ ਰਹੇ ਹੋ ਤੁਸੀਂ?
ਰੈਫਰ ਕਰ ਰਹੇ ਹਾਂ ਸਰ ਅਸੀਂ ਫਰੀਦਕੋਟ ਹੀ।